ਹਾਂਜੀ, ਮੈਂ ਰਮੇਸ਼ ਕੁਮਾਰ, MC ward number 12, Gidderbaha.
ਹਾਂਜੀ, ਕੀ ਗੱਲਬਾਤ ਹੋਈ ਹੈ ਤੁਹਾਡੇ ਮਹੱਲੇ ਦੇ ਵਿੱਚ ਇੱਕ ਛੋਟੇ ਛੋਟੇ ਬੱਚੇ?
ਗੱਲਬਾਤ, ਕੱਲ ਬੱਚੇ ਖੇਡਣ ਗਏ ਆ ਜੀ। ਕਹਿੰਦੇ ਅਸੀਂ ਮੇਲਾ ਦੇਖ ਕੇ ਆਣਾ ਹੈ। ਤੇ ਉਹ ਕਹਿੰਦੇ ਚਲੋ ਬੱਚੇ ਜਾਂਦੇ ਆ, ਕਹਿੰਦੇ ਖੇਡ ਆਓ ਭਾਈ। ਤੇ ਰਾਤ ਨੂੰ 9-10 ਵਜੇ ਤੱਕ ਉਹ ਬੱਚੇ ਵਾਪਸ ਨਹੀਂ ਪਰਤੇ। ਘਰਦਿਆਂ ਨੇ ਬਹੁਤ ਭਾਲ ਕੀਤੀ, ਥਾਣੇ ਵੀ ਗਏ, ਸਾਰੇ ਪਾਸੇ ਭਾਲ ਕਰਕੇ ਆਏ ਆ ਤੇ ਉਹਨਾਂ ਨੂੰ ਮਿਲਿਆ ਨਹੀਂ। ਉਹ ਰਾਤ 1 ਵਜੇ ਤੱਕ ਭਾਲਦੇ ਰਹੇ ਆ। ਤੇ ਕੰਪਲੇਂਟ ਦਿੱਤੀ ਹੋਈ ਹੈ ਜੀ ਪੁਲਿਸ ਨੂੰ, ਸਵੇਰ ਵੀ ਦੇ ਕੇ ਆਏ ਆ।
ਕੰਪਲੇਂਟ ਵਗੈਰਾ ਦਿੱਤੀ ਸੀ?
ਅੱਛਾ, ਪੁਲਿਸ ਵੀ ਆ ਗਈ ਸੀ ਸਵੇਰ ਹੀ। ਤੇ ਉਹ ਜਿਹੜਾ ਸਵੇਰੇ ਨਾ ਇਹਨਾਂ ਕੋਲੇ ਕੋਈ ਫੋਨ ਆਇਆ ਤੇ ਕਹਿੰਦੇ ਵੀ ਇਸ ਤਰ੍ਹਾਂ ਕਰਕੇ ਨਾ ਦੋ ਬੱਚਿਆਂ ਦੀ ਡੈੱਡ ਬੋਡੀਆਂ ਆਪਣੇ ਗੁਰਦੁਆਰਾ ਸਾਹਿਬ 'ਚ ਤੈਰੀ ਜਾਂਦੀਆਂ
ਤਲਾਅ ਦੇ ਵਿੱਚ।
ਤਲਾਅ ਦੇ ਵਿੱਚ। ਤੇ ਉਦੋਂ ਜਦੋਂ ਇਹਨਾਂ ਨੇ ਜਾ ਕੇ ਦੇਖਿਆ ਤੇ ਉਹੀ ਬੱਚੇ ਸੀ ਦੋਨੇ। ਇੱਕ 9 ਸਾਲ ਦਾ ਸੀ, ਇੱਕ 10 ਸਾਲ ਦਾ ਸੀ।
ਗੱਲ ਕਰੀਏ ਕਿਹਦੇ ਬੱਚੇ ਸੀਗੇ ਰਮੇਸ਼ ਜੀ?
ਇਹ ਤਜਿੰਦਰ ਸਿੰਘ ਹੈ ਜੀ ਮੁੰਡਾ, ਦਿਹਾੜੀ ਮਜ਼ਦੂਰੀ ਕਰਦਾ ਹੈ, ਸਬਜ਼ੀ ਦੀ ਰੇਹੜੀ ਵਗੈਰਾ ਲਾਉਂਦਾ ਜੀ। ਹਾਂਜੀ।
ਮ੍ਰਿਤਕ ਬੱਚੇ ਕਿਹੜੇ ਕਿਹੜੇ ਸੀਗੇ ਜੀ?
ਮ੍ਰਿਤਕ ਬੱਚੇ ਦਾ ਇੱਕ ਤਾਂ ਨਾਮ ਤਾਂ ਮੋਨੂ ਹੈ ਜੀ, ਮਨੂ। ਤੇ ਇੱਕ ਦਾ ਨਾਮ ਸੀ ਸ਼ਾਇਦ ਜਸ਼ਨਪ੍ਰੀਤ।
ਦੋਨੇ ਭਰਾ ਸੀ?
ਦੋਨੇ ਸਗੇ ਭਰਾ ਜੀ। ਹਾਂਜੀ।
ਵੀਰ ਜੀ, ਕੀ ਨਾਮ ਕੀ ਹੈ ਤੁਹਾਡਾ ਜੀ?
ਮੇਰਾ ਨਾਮ ਪੱਪੂ ਹੈ ਜੀ।
ਪੱਪੂ ਜੀ, ਕੀ ਗੱਲਬਾਤ ਹੋਈ ਹੈ? ਕਿਹਦੇ ਬੱਚੇ ਸੀ, ਕੀ ਨਾਮ ਸੀ ਉਹਨਾਂ ਦਾ?
ਇਹ ਮੇਰੇ ਭਰਾ ਦੇ ਬੱਚੇ ਸੀ ਜੀ।
ਤੁਹਾਡੇ ਭਰਾ ਦਾ ਕੀ ਨਾਮ ਹੈ?
ਤਜਿੰਦਰ ਕੁਮਾਰ ਜੀ। ਚਿੰਦੀ।
ਅੱਛਾ ਜੀ।
ਤੇ ਸ਼ਾਮ ਨੂੰ ਖੇਡਦੇ ਖੇਡਦੇ ਬੱਚੇ ਬਸ ਮਹੱਲੇ ਚੋਂ ਗਾਇਬ ਹੋ ਗਏ। ਬਾਅਦ ਚ ਦੂਜੇ ਬੱਚੇ ਜਿਹੜੇ ਨਾਲ ਦੇ ਮੁੜੇ ਆਏ ਸੀਗੇ, ਉਹਨਾਂ ਨੂੰ ਅਸੀਂ ਪੁੱਛਿਆ, ਉਹ ਕਹਿੰਦੇ ਪਾਰਕ 'ਚ ਬੈਠੇ ਆ। ਵੀ ਉੱਥੋਂ ਅਸੀਂ ਦੁਬਾਰਾ ਦੇਖਣ ਗਏ, ਪਾਰਕ 'ਚ ਤਾਂ ਕੁਛ ਹੈ ਹੀ ਨਹੀਂ ਸੀਗਾ। ਵੀ ਕਾਫੀ ਟਾਈਮ ਹੋ ਗਿਆ ਸੀ, 9, 9:30 ਦਾ। ਉਸ ਤੋਂ ਬਾਅਦ ਅਸੀਂ ਆਸੇ-ਪਾਸੇ ਵੀ ਦੇਖਿਆ, ਗੁਰਦੁਆਰੇ ਵਾਲੀ ਪਾਰਕ 'ਚ ਵੀ ਦੇਖਿਆ, ਉੱਥੇ ਵੀ ਕਿਤੇ ਸਾਨੂੰ ਮਿਲਿਆ।
ਕਿੰਨੇ ਬੱਚੇ ਖੇਡਣ ਗਏ ਸੀ? ਕੀ ਕੀ ਨਾਮ ਸੀ ਬੱਚਿਆਂ ਦੇ?
ਬੱਚੇ ਇੱਕ ਦਾ ਨਾਂ ਤਾਂ
ਮ੍ਰਿਤਕ ਬੱਚਿਆਂ ਦੇ ਨਾਮ ਕੀ ਸੀ?
ਮ੍ਰਿਤਕ ਦੇ ਹੈਗਾ ਇੱਕ ਦਾ ਮੰਨੂ, ਇੱਕ ਸਾਹਿਲ। ਸਾਹਿਲ ਵੱਡਾ, ਮੰਨੂ ਛੋਟਾ।
ਕਿੰਨੇ ਬੱਚੇ ਖੇਡਣ ਗਏ ਸੀ?
ਬੱਚੇ ਪੰਜ ਬੱਚੇ ਖੇਡਣ ਗਏ।
ਫਿਰ ਪਤਾ ਕਿਵੇਂ ਲੱਗਿਆ ਤੇ?
ਉਹ ਜੀ ਸੁਬਾਹ ਵੀ ਐ ਗੁਰਦੁਆਰੇ 'ਚ ਆਵਾਜ਼ ਦਵਾ ਦਈਏ। ਬਸ ਆਵਾਜ਼ ਦਵਾਉਂਦਾ ਦਵਾਉਂਦਾ ਮੇਰਾ ਧਿਆਨ ਕੁਦਰਤੀ ਸਰੋਵਰ ਵੱਲ ਨਹੀਂ ਪੈ ਗਿਆ। ਮੈਂ ਦੇਖ ਲਾਂ ਇੱਧਰ ਕਿਤੇ, ਇੱਥੇ ਨਾ ਕਿਤੇ ਬੈਠੇ ਹੋਣ। ਡਰਦਾ ਬੱਚਾ ਲੁੱਕ ਕੇ ਬਹਿ ਜਾਂਦਾ। ਮੈਨੂੰ ਸਾਹਮਣੇ ਚੱਪਲਾਂ ਦਿਸੀਆਂ, ਕੱਪੜੇ ਵੱਲ ਨੂੰ ਕੋਈ ਉੱਥੇ ਪਾਣੀ ਤੇ ਤੈਰਦਾ ਦਿਸਿਆ। ਮੈਂ ਗੌਰ ਨਾਲ ਦੇਖਿਆ ਤਾਂ ਮੈਨੂੰ ਯਕੀਨ ਜਿਹਾ ਹੋ ਗਿਆ, ਮੈਂ ਬੱਚਾ ਹੀ ਹੈ। ਚੱਪਲਾਂ ਦੇਖ ਕੇ ਪੱਕਾ ਹੀ ਹੋ ਗਿਆ ਸੀ ਮੈਂ ਬੱਚਾ ਸਾਡਾ ਹੀ ਹੈ। ਉਸ ਤੋਂ ਬਾਅਦ ਫਿਰ ਕੁਝ ਉੱਥੇ ਬੰਦੇ ਖੜੇ ਸੀ, ਉਹਨਾਂ ਨੇ ਕਢਾਤਾ ਬੱਚਾ।